ਬਹੁਤ ਸੋਹਣਾ ਆਰਟੀਕਲ ਆ, ਦੇਖੋ ਜੀ। ਹੈਵੀ ਗਿਆ ਵਾ ਇਸ ਟਾਈਮ। ਫਰੰਟ ਤੇ ਵੀ ਐਮਬ੍ਰੋਇਡਰੀ ਹੈ, ਬੈਕ ਤੇ ਵੀ ਐਮਬ੍ਰੋਇਡਰੀ ਹੈ ਸਾਰੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡੀ ਦੁਕਾਨ Meeri peeri garments ਤੋਂ ਤੁਹਾਡਾ ਬ੍ਰਦਰ ਗੁਰਦੇਵ ਸਿੰਘ ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਵੈਰਾਈਟੀ ਲੈ ਕੇ ਆਇਆ ਜੀ, ਜਿਹੜੀ ਸਾਡੀਆਂ ਰੈਗੂਲਰ ਵੈਰਾਈਟੀ ਹੈ ਤੇ ਤੁਸੀਂ ਇਹਨੂੰ ਪਿਆਰ ਵੀ ਬੜਾ ਦੇ ਰਹੇ ਹੋ ਤੇ ਉਹਨਾਂ ਦੀਆਂ ਹੀ ਅਸੀਂ ਜਿਹੜੀਆਂ ਕੁਛ ਕੁ ਆਰਟੀਕਲ ਤੁਹਾਡੇ ਸਾਹਮਣੇ ਕਰਨ ਲੱਗੇ ਹਾਂ। ਬਹੁਤ ਹੀ ਪਿਆਰੇ ਪਿਆਰੇ ਆਰਟੀਕਲ, ਬਹੁਤ ਹੀ ਪਿਆਰੇ ਪਿਆਰੇ ਕਲਰ ਇਹਨਾਂ ਵਿੱਚ ਆਏ ਹੋਏ ਨੇ। ਜਿਵੇਂ ਕਿ ਪਹਿਲਾ ਆਰਟੀਕਲ ਤੁਸੀਂ ਦੇਖ ਰਹੇ ਹੋ, ਕੁਆਲਿਟੀ ਨੰਬਰ ਇੱਕ। ਇਹਦੇ ਵਿੱਚ ਬਹੁਤ ਸਟਾਈਲ ਆ ਚੁੱਕੇ ਨੇ ਅਲੱਗ-ਅਲੱਗ, ਪਰ ਇਸ ਕੰਪਨੀ ਦਾ ਜਿਹੜਾ ਪੀਸ ਹੈਗਾ ਜੀ, ਬਹੁਤ ਹੀ ਪਿਆਰਾ ਆਰਟੀਕਲ ਆਇਆ ਹੋਇਆ ਹੈ। ਦੇਖੋ ਕਿੰਨਾ ਸ਼ਾਨਦਾਰ ਗੋਲ ਗਲੇ ਵਿੱਚ, ਔਰ ਰੇਟ ਰਹੇਗਾ ਜੀ ਸਿਰਫ ਤੇ ਸਿਰਫ ਤਿੰਨ ਸੌ ਚਾਲੀ ਰੁਪਏ। ਠੀਕ ਹੈ ਜੀ। ਜਿਹੜਾ ਤੁਹਾਨੂੰ ਪਤਾ ਵਾ ਕਿ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਫੋਲੋ ਕਰਕੇ ਆਉਂਦਾ ਵਾ, ਉਹਨੂੰ ਦਸ ਪਰਸੈਂਟ ਹੋਰ ਲੈਸ ਕਰੀਦੀ ਹੈ। ਵੈਸੇ ਤਾਂ ਇਹ ਵੀ ਰੇਟ ਤੁਹਾਨੂੰ ਬਾਜ਼ਾਰ 'ਚੋਂ ਕਿੱਥੋਂ ਨਹੀਂ ਮਿਲਣੇ, ਕਿਉਂਕਿ ਇਹ ਰੇਟ ਸਾਡੇ ਬਹੁਤ ਜੈਨੂਅਨ ਲੱਗੇ ਹੋਏ ਨੇ ਹੋਲਸੇਲ ਵਾਲੇ। ਬਾਕੀ ਇਹਨਾਂ ਵਿੱਚੋਂ ਵੀ ਤੁਸੀਂ ਸ਼ੇਅਰ ਸ਼ੇਅਰ ਕਰਕੇ ਆਓਗੇ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਓਗੇ, ਤਾਂ ਇਹਦੇ ਵਿੱਚੋਂ ਦਸ ਪਰਸੈਂਟ ਲੈਸ ਕਰਕੇ ਤੁਹਾਨੂੰ ਤਿੰਨ ਸੌ ਦਸ ਰੁਪਏ ਦਾ ਪਏਗਾ। ਠੀਕ ਹੈ ਜੀ। ਇਹਦੇ ਵਿੱਚ ਕਲਰ ਬੜੇ ਬੜੇ ਪਿਆਰੇ ਨੇ। ਆ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ। ਆਹ ਗ੍ਰੀਨ ਆ ਗਿਆ, ਬਲੂ ਆ ਗਿਆ, ਆਹ ਵਾਈਨ ਜਿਹਾ ਕਲਰ ਆ ਗਿਆ, ਬਹੁਤ ਹੀ ਸੋਹਣਾ ਕਲਰ। ਠੀਕ ਹੈ ਜੀ। ਨੈਕਸਟ ਆਰਟੀਕਲ ਹੈ ਜੀ, ਇਹ ਬਹੁਤ ਹੀ ਸ਼ਾਨਦਾਰ ਆਰਟੀਕਲ। ਲੋ ਜੀ, ਬੇਬੂ ਸੂਟ ਜਿਹਨੂੰ ਕਹਿੰਦੇ ਆਪਾਂ, ਬਹੁਤ ਸੋਹਣਾ ਆਰਟੀਕਲ ਆ। ਦੇਖੋ ਜੀ, ਸ਼ੇਅਰਿੰਗ ਕੱਪੜੇ 'ਚ ਪੂਰੀ ਹੈਵੀ ਕੁਆਲਿਟੀ 'ਚ ਪੀਸ ਹੁੰਦੇ ਆ, ਪਾਕਟ ਬਣੀ ਹੋਈ ਆ ਮੂੰਗਫਲੀ ਗੱਚਕ ਪਾਉਣ ਵਾਸਤੇ। ਅੱਗੇ ਤੁਹਾਨੂੰ ਪਤਾ ਵਾ ਜਿਵੇਂ ਸਰਦੀਆਂ ਆ ਰਹੀਆਂ, ਬੱਚੇ ਟੋਫੀਆਂ ਟੋਫੀਆਂ ਪਾਉਣ ਵਾਸਤੇ। ਤੇ ਆਰਟੀਕਲ ਇਹ ਵੀ ਬੜਾ ਸੋਹਣਾ ਵਾ। ਤੇ ਰੇ ਇਹਦੇ ਕਲਰ ਦੀ ਗੱਲ ਕਰੀਏ, ਕਲਰ ਬੜੇ ਬੜੇ ਪਿਆਰੇ ਆਉਂਦੇ ਆ ਆਉਂਦੇ ਨੇ। ਆ ਦੇਖੋ, ਇੱਕ ਮਹਿੰਦੀ ਆ ਗਿਆ, ਇੱਕ ਗਾਜਰੀ ਆ ਗਿਆ, ਇੱਕ ਆ ਬਲੈਕ ਆ ਗਿਆ ਤੇ ਇੱਕ ਉਹ ਸਕਾਈ ਕਲਰ। ਦੇਖੋ ਕਿੰਨਾ ਪਿਆਰਾ, ਦਿਖਾ ਦਿਓ ਭਾਜੀ ਸ਼ੀਸ਼ੇ ਤੇ ਮਾਰ ਕੇ। ਸੈਕਿੰਡ ਨੰਬਰ ਵਾਲਾ ਬੜਾ ਪਿਆਰਾ ਕਲਰ ਹੈ। ਚਾਰ ਕਲਰ ਆਏ ਨੇ ਇਹਦੇ 'ਚ, ਬੜੇ ਬੜੇ ਪਿਆਰੇ ਕਲਰ ਸਾਰੇ, different style, different colour, different, ਬਹੁਤ ਹੀ ਸੋਹਣੇ ਸੋਹਣੇ ਕਲਰ। ਠੀਕ ਹੈ ਜੀ। ਤੇ ਇਹ ਇਹਦਾ ਰੇਟ ਰਹੇਗਾ ਜੀ ਸਿਰਫ ਤੇ ਸਿਰਫ ਚਾਰ ਸੌ ਰੁਪਇਆ। ਇਹ ਸਾਰੇ ਮੈਂ ਤੁਹਾਨੂੰ ਜਿਹੜੇ ਦਿਖਾਉਂਦਾ ਮੈਂ ਸਾਈਜ਼, ਇਹ ਵੀਹ ਨੰਬਰ ਹੈਗੇ ਨੇ। ਇਹਨਾਂ ਤੋਂ ਜਿਹੜੇ ਛੋਟੇ ਸਾਈਜ਼ ਲੈਣੇ ਆ, ਅਠਾਰਾਂ ਨੰਬਰ, ਚੌਦਾਂ ਨੰਬਰ, ਸੋਲਾਂ ਨੰਬਰ, ਉਹਨਾਂ ਵਿੱਚ ਵੀ ਹੈਗੇ ਨੇ ਤੇ ਬਾਈ ਨੰਬਰ। ਇਹ ਚੀਜ਼ ਸਾਡੇ ਕੋਲ ਚੌਦਾਂ ਨੰਬਰ ਤੋਂ ਲੈ ਕੇ ਬਾਈ ਨੰਬਰ ਤੱਕ ਆਉਂਦੀ ਹੈ। ਠੀਕ ਹੈ ਜੀ, ਸਾਰੀਆਂ। ਤੇ ਕਦੀ ਕਿਸੇ ਵਿੱਚ ਆਉਂਦੀ ਹੈ, ਕਦੀ ਕਿਸੇ ਵਿੱਚ ਸ਼ੋਰਟ ਹੋ ਜਾਂਦੀ ਕਈ ਵਾਰੀ। ਤੇ ਕਿਸੇ ਕਿਸੇ ਦਾ ਰੇਟ ਜਿਵੇਂ ਛੋਟਾ ਸਾਈਜ਼ ਤਾਂ ਉਹਦਾ ਘੱਟ ਜਾਏਗਾ ਕਿਸੇ ਦਾ, ਤੇ ਕਿਸੇ ਦਾ ਵੱਡਾ ਹੋਵੇ ਤਾਂ ਉਹਦਾ ਵੱਧ ਜਾਊਗਾ। ਠੀਕ ਹੈ ਜੀ, ਉਹ ਸਾਰਿਆਂ ਨੂੰ ਪਤਾ ਹੀ ਹੈ ਥੋੜਾ ਬਹੁਤ ਜੋ ਫਰਕ ਹੈਗਾ। ਤੇ ਇਹਦਾ ਰੇਟ ਹੈਗਾ ਜੀ ਜੋ ਹੈਗਾ ਵਾ ਚਾਰ ਸੌ ਰੁਪਇਆ, ਤੇ ਲੈਸ ਕਰਕੇ ਤਿੰਨ ਸੌ ਸੱਠ ਰੁਪਏ ਦਾ ਪਏਗਾ ਵੀਹ ਨੰਬਰ ਦਾ। ਛੋਟਾ ਹੈਗਾ ਤਾਂ ਘੱਟ ਜਾਏਗਾ, ਵੱਡਾ ਹੈਗਾ ਤਾਂ ਵੱਧ ਜਾਏਗਾ। ਠੀਕ ਹੈ ਜੀ। ਕਲਰ ਇਹਦੇ ਤੁਹਾਨੂੰ ਦਿਖਾਤੇ ਨੇ ਚਾਰ ਬੜੇ ਪਿਆਰੇ ਪਿਆਰੇ।
ਬਹੁਤ ਵਧੀਆ ਆਰਟੀਕਲ। ਇਸ ਤੋਂ ਬਾਅਦ ਤੁਹਾਡਾ ਨੈਕਸਟ ਆਰਟੀਕਲ ਆ ਜਾਏਗਾ ਜੀ, ਬਹੁਤ ਸੋਹਣਾ, ਬਹੁਤ ਵਧੀਆ। ਇਹਦੇ ਚ ਆਰਟੀਕਲ ਬਹੁਤ ਸੋਹਣਾ ਮਾਲ ਵਿਕ ਰਿਹਾ ਵਾ, ਰੋਜ਼ ਇੰਨਾ ਇੰਨਾ ਮਾਲ ਇਹਦਾ ਆਉਂਦਾ, ਰੋਜ਼ ਸੇਲ ਹੋ ਜਾਂਦਾ। ਆ ਲਓ ਜੀ, ਸੈਕੰਡ ਸਟਾਈਲ, ਬੜਾ ਹੀ ਪਿਆਰਾ ਆਰਟੀਕਲ। ਬੈਕ ਤੇ ਵੀ ਐਮਬ੍ਰੋਇਡਰੀ, ਫਰੰਟ ਤੇ ਵੀ ਐਮਬ੍ਰੋਇਡਰੀ। ਤੇ ਆਹ ਦੇਖੋ, ਅੰਦਰੋਂ ਵੀ ਪੂਰਾ ਵਧੀਆ ਕੁਆਲਿਟੀ 'ਚ ਹੈਵੀ ਡਬਲ ਲੇਅਰ ਦਾ ਫੈਬਰਿਕ ਆਏਗਾ, ਨਾਲ ਪੈਂਟ ਵੀ ਪਏਗੀ ਪੂਰੀ ਹੈਵੀ ਕੁਆਲਿਟੀ ਦੀ। ਤੇ ਇਹਨਾਂ ਦਾ ਰੇਟ ਵੀ ਚਾਰ ਸੌ ਹੀ ਹੈ ਜੀ। ਠੀਕ ਹੈ ਜੀ, ਤਿੰਨ ਸੌ ਸੱਠ ਰੁਪਏ ਦਾ ਲੈਸ ਕਰਕੇ। ਕਿੱਥੋਂ ਵੀ ਨਹੀਂ ਮਿਲਣੇ ਇਹੋ ਜਿਹੇ ਰੇਟ ਤੁਹਾਨੂੰ, ਜਿੱਥੋਂ ਮਰਜ਼ੀ ਸਾਰਾ ਬਾਜ਼ਾਰ ਪਤਾ ਕਰ ਲਿਓ, ਤਾਂ ਵੀ ਨਹੀਂ ਮਿਲਣੇ। ਬਹੁਤ ਆਰਟੀਕਲ ਆਉਂਦੇ ਜਾਂ ਇਹਦੇ 'ਚ ਬਹੁਤ ਆਰਟੀਕਲ ਆਉਂਦੇ ਨੇ, ਇਹ ਸਾਰੇ ਵੀਹ ਨੰਬਰ ਦੇ ਆਰਟੀਕਲ ਚੱਲਦੇ ਨੇ। ਠੀਕ ਹੈ ਜੀ, ਇੱਕ ਤਾਂ ਜਿਹੜਾ ਵੀਹ ਚ ਖਤਮ ਹੋ ਜਾਏਗਾ, ਮੈਂ ਤੁਹਾਨੂੰ ਅਠਾਰਾਂ ਚ ਦਿਖਾ ਦਿੰਦਾ। ਆਹ ਦੇਖੋ, ਡਬਲ ਲੇਅਰ ਦਾ ਫੈਬਰਿਕ ਹੈ, ਮਗਰ ਕੁਆਲਿਟੀ ਨੰਬਰ ਇੱਕ। ਐਮਬ੍ਰੋਇਡਰੀ ਆ ਜਾਏਗੀ, ਪਜਾਮੇ ਦਾ ਵੀ ਐਮਬ੍ਰੋਇਡਰੀ ਆਏਗੀ। ਠੀਕ ਹੈ ਜੀ, ਇਹ ਵੀ ਚਾਰ ਸੌ ਰੁਪਇਆ, ਲੈਸ ਕਰਕੇ ਤਿੰਨ ਸੌ, ਇਹ ਚਾਰ ਸੌ ਦਸ ਰੁਪਏ, ਤਿੰਨ ਸੌ ਸੱਤਰ ਲੱਗੇਗਾ, ਚਾਰ ਸੌ ਦਸ, ਚਾਰ ਸੌ ਦਾ ਪੂਰਾ, ਇਹ ਤਿੰਨ ਸੌ ਸੱਠ ਰੁਪਏ ਲੱਗੇਗਾ। ਇਹਦੇ ਨਾਲ ਦਾ ਆਹ ਆਰਟੀਕਲ ਵੀ ਦੇਖੋ ਕਿੰਨਾ ਪਿਆਰਾ ਆਰਟੀਕਲ ਤਾਂ ਇੱਕ ਤੋਂ ਇੱਕ ਬਹੁਤ ਹੀ ਆਰਟੀਕਲ ਨੇ, ਬਹੁਤ ਹੀ ਸੋਹਣੇ ਸੋਹਣੇ। ਆਹ ਲਓ ਜੀ, ਇਹ ਸਾਡਾ ਸੁਪਰ ਹਿੱਟ ਡਿਜ਼ਾਈਨ ਆਰਟੀਕਲ ਚੱਲ ਰਿਹਾ ਵਾ ਇਸ ਟਾਈਮ। ਫਰੰਟ ਤੇ ਵੀ ਐਮਬ੍ਰੋਇਡਰੀ ਹੈ, ਬੈਕ ਤੇ ਵੀ ਐਮਬ੍ਰੋਇਡਰੀ ਹੈ ਸਾਰੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਆਰਟੀਕਲ ਤੇ ਨਾਲ ਉਹਦੇ ਨਾਲ ਫਲਫੀ ਪਜਾਮੀ ਆਉਂਦੀ ਹੈ ਥ੍ਰੀ ਪੀਸ ਵਿੱਚ, ਜੈਕਟ ਅਲੱਗ। ਸਾਰਿਆਂ ਨੂੰ ਪਤਾ ਸਾਡੀ ਰੈਗੂਲਰ ਆਈਟਮਾਂ ਨੇ ਇਹ। ਇਹ ਬਹੁਤ ਜ਼ਿਆਦਾ ਮਾਲ ਸੇਲ ਕਰੀਦਾ ਵਾ। ਚਾਰ ਸੌ ਦਸ ਰੁਪਏ, ਠੀਕ ਹੈ ਜੀ, ਲੈਸ ਕਰਕੇ ਤੇ ਤਿੰਨ ਸੌ ਸੱਤਰ ਰੁਪਏ। ਬਾਜ਼ਾਰ 'ਚ ਪਤਾ ਕਰਕੇ ਆਈਓ, ਫਿਰ ਸਾਡੇ ਕੋਲ ਆਈਓ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਪੰਜਾਬ ਭਰਾ ਦਾ ਕੀ ਰੇਟ ਹੈ। ਛੋਟੇ ਦਾ ਘੱਟ ਜਾਊਗਾ ਥੋੜਾ ਬਹੁਤਾ, ਵੱਡ- ਵੱਡੇ ਦਾ ਵੱਧ ਜਾਊਗਾ ਜੇ ਵੱਡਾ ਦਾ ਇਹਦੇ ਤੋਂ। ਇਹ ਵੀਹ ਨੰਬਰ ਦਾ ਰੇਟ ਹੈ ਸਾਰਾ। ਠੀਕ ਹੈ ਜੀ, ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਆ ਲਓ, ਆਹ ਆਰਟੀਕਲ ਤੁਹਾਡਾ ਵੀਹ ਨੰਬਰ 'ਚ ਖਤਮ ਹੋ ਚੁੱਕਾ ਜੀ, ਤੁਹਾਨੂੰ ਅਠਾਰਾਂ ਨੰਬਰ 'ਚ ਦਿਖਾ ਰਿਹਾ। ਇਹ ਵਾਲਾ ਸ- ਚੀਜ਼ ਦਾ ਰੇਟ ਅਠਾਰਾਂ ਤੇ ਵੀਹ ਦਾ ਇੱਕੋ ਹੀ ਰੇਟ ਹੈ। ਇਹ ਆਂਦਾ ਵੀ ਅਠਾਰਾਂ ਤੇ ਵੀਹ ਵਿੱਚ, ਬਾਈ ਵਿੱਚ ਨਹੀਂ ਆਇਆ ਵਾਲਾ। ਪੀਸ ਦੇਖੋ ਕਿੰਨਾ ਘੈਂਟ ਸ਼ਰਗ ਸਟਾਈਲ ਆਏਗਾ ਜੀ, ਨੀਚੇ ਆ ਜਾਏਗੀ ਹਾਫ ਸਲੀਵ, ਕਿਨੇ ਵਾਰਮ ਕੁਆਲਿਟੀ ਬਿਲਕੁਲ ਇਨਰ ਇਹਦਾ। ਨਾਲ ਪੈਂਟ ਦੀ ਕੁਆਲਿਟੀ ਦੇਖੋ ਕਿੰਨੀ ਸ਼ਾਨਦਾਰ ਹੈ। ਇਹਦੇ 'ਚ ਹਰ ਵਾਰੀ ਚੇਂਜ ਹੋ ਕੇ ਆ ਰਿਹਾ, ਕਦੀ ਸੇਮ ਆ ਜਾਂਦੀ ਹੈ, ਕਦੀ ਬਲੈਕ ਆ ਜਾਂਦੀ ਹੈ, ਕਦੀ ਵਾਈਟ ਆ ਜਾਂਦੀ ਹੈ, ਅਲੱਗ-ਅਲੱਗ ਚੀਜ਼ਾਂ ਆਉਂਦੀਆਂ ਵੀ ਆ। ਆਹ ਦੇਖੋ, ਬੜੇ ਪਿਆਰੇ ਪਿਆਰੇ ਕਲਰ। ਹੁਣ ਆਹ ਦੇਖੋ, ਇਹਦੇ ਨਾਲ ਵਾਈਟ ਆਈ ਹੋਈ ਹੈ। ਕਦੀ ਲਾਟ ਆਇਆ ਵਾਈਟ ਆ ਜਾਂਦਾ, ਕਦੀ ਸੇਮ ਆ ਜਾਂਦਾ, ਕਦੀ ਬਲੈਕ ਆ ਜਾਂਦਾ। ਠੀਕ ਹੈ ਜੀ, ਅਠਾਰਾਂ ਨੰਬਰ ਵੀਹ ਨੰਬਰ ਦਾ ਰੇਟ ਗੱਲ ਕਰੀਏ ਤਾਂ ਰੇਟ ਆਏਗਾ ਚਾਰ ਸੌ ਪੰਜਾਹ ਰੁਪਏ, ਲੈਸ ਕਰਕੇ ਚਾਰ ਸੌ ਦਾ ਥ੍ਰੀ ਪੀਸ ਪਏਗਾ ਜੀ। ਬਹੁਤ ਹੀ ਵਧੀਆ ਆਰਟੀਕਲ, ਇੰਨਾ ਸੁਪਰ ਹਿੱਟ ਜਾ ਰਿਹਾ ਸਾਡਾ, ਬਹੁਤ ਸੋਹਣਾ ਆਰਟੀਕਲ ਵਿਕ ਰਿਹਾ। ਠੀਕ ਹੈ ਜੀ, ਤੇ ਬਾਕੀ ਆਹ ਲਓ, ਆਹ ਆਰਟੀਕਲ ਦੇਖੋ ਕਿੰਨਾ ਸ਼ਾਨਦਾਰ ਹੈ, ਬਹੁਤ ਹੀ ਪਿਆਰਾ ਆਰਟੀਕਲ, ਬਿਲਕੁਲ ਬੁਲਬੁਲ ਦੇ ਬੱਚੇ। ਕੁਆਲਿਟੀਆਂ ਵੱਲੋਂ, ਡਿਜ਼ਾਈਨਿੰਗ ਵੱਲੋਂ ਬਿਲਕੁਲ ਵਾਰਮ, ਵਧੀਆ ਕੁਆਲਿਟੀਆਂ, ਹੈਵੀ ਕੁਆਲਿਟੀਆਂ, ਰੇਜ਼ਿੰਗ ਹੈਗੀ ਅੰਦਰ ਪੂਰੀ ਪੂਰੀ ਹੈਵੀ ਕੁਆਲਿਟੀ ਹੈ। ਕਾਟਨ ਸਟਾਈਲ ਬੱਚੇ ਜਿਸ ਤਰ੍ਹਾਂ ਪਸੰਦ ਕਰਦੇ ਨੇ, ਔਰ ਕਲਰ ਵੀ ਬਹੁਤ ਪਿਆਰੇ ਪਿਆਰੇ। ਆਹ ਲਓ ਜੀ, ਕਿੰਨਾ ਸੋਹਣਾ ਆਰਟੀਕਲ, ਬੜਾ ਹੀ ਪਿਆਰਾ ਆਰਟੀਕਲ। ਇਹ ਵੀ ਵੀਹ ਨੰਬਰ ਵਿੱਚ ਹੈ। ਸਿਰਫ ਇਹ ਤੁਹਾਨੂੰ ਅਠਾਰਾਂ ਨੰਬਰ ਦਿਖਾਇਆ, ਬਾਕੀ ਸਾਰੇ ਵੀਹ ਨੰਬਰ ਦੇ ਆਰਟੀਕਲ ਨੇ। ਔਰ ਇਹਦਾ ਰੇਟ ਰਹੇਗਾ ਜੀ ਸਿਰਫ ਤੋਂ ਸਿਰਫ ਸਾਢੇ ਪੰਜ ਸੌ ਰੁਪਏ, ਲੈਸ ਕਰਕੇ ਪੰਜ ਸੌ ਰੁਪਏ ਲੱਗੇਗਾ। ਬਾਕੀ ਵੈਰਾਈਟੀ ਤਾਂ ਬਹੁਤ ਹੈਗੀ ਹੈ ਤੇ ਜਿੰਨੀ ਮਰਜ਼ੀ ਦੇਖੀ ਜਾਓ। ਤੁਹਾਨੂੰ ਪਤਾ ਭਰਾ ਦੀ ਦੁਕਾਨ ਤੇ ਵੈਰਾਈਟੀ ਦੀ ਕਦੀ ਕਮੀ ਨਹੀਂ ਹੁੰਦੀ। ਫੈਂਸੀ ਦਾ ਫੈਂਸੀ ਡਿਜ਼ਾਈਨਿੰਗ ਬਹੁਤ ਸੋਹਣੇ ਸੋਹਣੇ ਆ ਚੁੱਕੇ ਨੇ। ਇਹਦਾ ਪੀਸ ਵੀ ਡਿਸਪਲੇ 'ਚ ਹੈਗਾ, ਬਹੁਤ ਸੋਹਣਾ ਵਾ। ਤੇ ਆਹ ਲਓ, ਬਹੁਤ ਹੀ ਪਿਆਰਾ ਆਰਟੀਕਲ ਹੈ ਵੀ, ਚੂ ਚੂ ਕਰਦਾ। ਆ ਦੇਖੋ, ਲੁਲੂ ਲੁਲੂ ਲੁਲੂ, ਕਿੰਨਾ ਸੋਹਣਾ ਆਰਟੀਕਲ ਹੈ, ਕਿੰਨਾ ਬਹੁਤ ਹੀ ਪਿਆਰੇ ਆਰਟੀਕਲ ਨੇ ਸਾਰੇ, ਇੱਕ ਤੋਂ ਇੱਕ ਕੁਆਲਿਟੀਆਂ, ਵੈਰਾਈਟੀਆਂ। ਇਹ ਵੀ ਅਠਾਰਾਂ ਨੰਬਰ ਵਿੱਚ ਹੈ ਜੀ। ਇਹਦਾ ਰੇਟ ਰਹੇਗਾ ਜੀ ਪੰਜ ਸੌ ਰੁਪਏ, ਲੈਸ ਕਰਕੇ ਸਾਢੇ ਚਾਰ ਸੌ। ਇਹ ਅਠਾਰਾਂ ਨੰਬਰ ਦਾ, ਠੀਕ ਹੈ ਜੀ। ਬਾਕੀ ਤੁਸੀਂ ਵਧੀਆ ਤੋਂ ਵਧੀਆ ਵੈਰਾਈਟੀ ਲੈਣੀ ਹੈ, ਫੈਂਸੀ ਤੋਂ ਫੈਂਸੀ, ਜਿੰਨੀ ਮਰਜ਼ੀ ਲਵੋ ਸਾਡੀ ਦੁਕਾਨ ਤੇ। ਤੁਹਾਨੂੰ ਪਤਾ ਹੈ ਰੇਟ ਦੇ ਰੇਟ ਮੁਤਾਬਿਕ ਚੀਜ਼ਾਂ, ਚੀਜ਼ਾਂ ਮੁਤਾਬਿਕ ਰੇਟ ਬਹੁਤ ਸੋਹਣੇ ਸੋਹਣੇ। ਆਹ ਦੇਖੋ, ਸ਼ੈਕਟ ਸਟਾਈਲ ਆਈ ਹੈ, ਕਿੰਨਾ ਪਿਆਰਾ ਹੁਣੇ ਮਾਲ ਆਇਆ ਨਵਾਂ। ਇਹਦੇ 'ਚ ਅਠਾਰਾਂ ਤੋਂ ਵੀਹ ਸਾਈਜ਼ ਮਿਲਣਗੇ ਇਦਾਂ ਦੇ ਆਰਟੀਕਲ। ਵਾਓ, ਬੁਲਬੁਲ ਦੇ ਬੱਚੇ। ਨੀਚੋਂ ਦੇਖੋ, ਸ਼ਰਟ ਸਟਾਈਲ ਬਿਲਕੁਲ ਕੱਟ ਕੱਟ ਹੋਇਆ ਪਿਆ, ਰਾਉਂਡ ਨੈਕ, ਰਾਉਂਡ ਕੱਟ, ਨਾਲ ਸੇਮ ਕੁਆਲਿਟੀ ਦੀ ਪਜਾਮੀ ਆਏਗੀ। ਇਹਦੇ ਵਿੱਚ ਅਠਾਰਾਂ ਨੰਬਰ ਵੀ ਹੈ, ਵੀਹ ਨੰਬਰ ਵੀ ਹੈ। ਅਠਾਰਾਂ ਨੰਬਰ ਦਾ ਤੁਹਾਨੂੰ ਮੈਂ ਜੋ ਖੁੱਲਿਆ ਉਹਦਾ ਰੇਟ ਦੱਸ ਦੇਣਾ, ਪੰਜ ਸੌ ਤੇ ਸੱਤਰ ਰੁਪਏ, ਲੈਸ ਕਰਕੇ ਤੁਹਾਨੂੰ ਮਿਲੇਗਾ ਜੀ ਪੰਜ ਸੌ ਤੇ ਦਸ ਰੁਪਏ। ਇਸ ਤਰ੍ਹਾਂ ਦੇ ਹੋਰ ਆਰਟੀਕਲ ਬਹੁਤ ਸੋਹਣੇ ਸੋਹਣੇ ਆ, ਦੇਖਣ ਵਾਸਤੇ ਵਿਜ਼ਿਟ ਕਰ ਲਓ ਸ਼ਾਪ ਤੇ, ਤੁਹਾਡੀ ਆਪਣੀ ਦੁਕਾਨ। ਨਹੀਂ ਤਾਂ ਫਿਰ ਜੇ ਤੁਸੀਂ WhatsApp ਤੇ ਮੰਗਾਉਣਾ ਤਾਂ WhatsApp number ਤੁਹਾਨੂੰ ਸ਼ੋਅ ਹੋ ਰਿਹਾ ਵਾ ਤੇ ਉਹਦੇ ਤੇ ਕੰਟੈਕਟ ਕਰੋ, ਨੌਂ ਅੱਠ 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 ਚਾਰ ਚਾਰ ਨੌਂ ਇੱਕ ਇੱਕ ਪੰਜ, ਅਠਾਨਵੇਂ ਅੱਠ ਚੁਰਾਸੀ ਉਣੰਜਾ ਇੱਕ ਪੰਦਰਾਂ। ਤੁਹਾਡੀ ਆਪਣੀ ਦੁਕਾਨ Meeri peeri garment, Cmc chonk, Gurdwara ਛੇਵੀਂ ਪਾਤਸ਼ਾਹੀ, Ludhiana. ਸਤਿ ਸ੍ਰੀ ਅਕਾਲ।